ਮਿੱਤਰੋ, ਇਸ ਵਾਰ ਨਾ ਆਪਣੇ ਪੂਸਾ ਯੂਨੀਵਰਸਿਟੀ ਦੀ ਪੂਸਾ ਦੋ ਹਜ਼ਾਰ ਨੱਬੇ, ਵੀਹ ਨੱਬੇ ਵੀ ਕਹਿ ਸਕਦੇ ਹਾਂ, ਨਵੀਂ ਕਿਸਮ ਆ ਗਈ ਝੋਨੇ ਦੀ। ਕਹਿੰਦੇ ਇਹ ਜਿਹੜੀ ਵੈਰਾਈਟੀ ਹੈ ਨਾ ਪੂਸਾ ਵੀਹ ਨੱਬੇ, ਪੂਸਾ ਚੁਤਾਲੀ ਦੀ ਸੋਧ ਆ। ਪੂਸਾ ਚੁਤਾਲੀ ਤੇ ਸੀ ਬੀ ਪੰਜ ਸੌ ਇੱਕ ਨੂੰ ਕ੍ਰਾਸ ਕਰਕੇ ਬਣਾਈ ਗਈ ਆ। ਤੇ ਕੀ ਕੀ ਖਾਸੀਅਤਾਂ ਇਸ ਵੈਰਾਈਟੀ ਦੀਆਂ, ਕਿੰਨਾ ਕੁ ਝਾੜ ਆ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀ ਨਵੇਂ ਆ, ਹੁਣ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। ਹੁਣ ਦੋਸਤੋ, ਪੂਸਾ ਚੁਤਾਲੀ ਬਾਰੇ ਤਾਂ ਸਾਰੇ ਕਿਸਾਨ ਵੀਰ ਜਾਣਦੇ ਆ, ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਸੀ ਨਾ, ਸਭ ਤੋਂ ਵੱਧ ਝਾੜ ਉਸੇ ਦਾ ਹੀ ਆ। ਪਰੰਤੂ ਪੱਕਣ ਦੇ ਵਿੱਚ ਉਹ ਟਾਈਮ ਹੀ ਬਹੁਤ ਲੈ ਕੇ ਜਾਂਦੀ ਸੀ। ਇੱਕ ਵੈਰਾਈਟੀ ਹੋ ਗਈ ਸੀ ਬਹੁਤ ਹੀ ਜ਼ਿਆਦਾ ਪੁਰਾਣੀ, ਜਿਹਦੇ ਕਰਕੇ ਹਰ ਇੱਕ ਬਿਮਾਰੀ ਦਾ ਉਸ ਉੱਪਰ ਅਟੈਕ ਆਉਣ ਲੱਗ ਗਿਆ ਸੀ। ਇਸ ਕਰਕੇ ਪੂਸਾ ਯੂਨੀਵਰਸਿਟੀ ਨੇ ਪੂਸਾ ਵੀਹ ਨੱਬੇ, ਆਪਾਂ ਇਹਨੂੰ ਦੋ ਹਜ਼ਾਰ ਨੱਬੇ ਵੀ ਕਹਿ ਸਕਦੇ ਹਾਂ, ਤਾਂ ਇਹ ਵੈਰਾਈਟੀ ਰਿਲੀਜ਼ ਕੀਤੀ ਆ। ਕਹਿੰਦੇ ਇਹ ਪੂਸਾ ਚੁਤਾਲੀ ਦੀ ਹੀ ਸੋਧ ਆ। ਪੱਕਣ ਦੇ ਵਿੱਚ ਸਭ ਤੋਂ ਮੇਨ ਖਾਸੀਅਤ ਹੈ ਇਹਦੀ, ਪੱਕਣ ਦੇ ਵਿੱਚ ਇਹ ਪੀ ਆਰ ਇੱਕ ਸੌ ਛੱਬੀ ਵਾਂਗ ਸਿਰਫ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਦਿਨ ਹੀ ਲੈ ਕੇ ਜਾਵੇਗੀ, ਯਾਨੀ ਕਿ ਆਪਣੇ ਖੇਤਾਂ ਦੇ ਵਿੱਚ ਇਹ ਸਿਰਫ ਨੱਬੇ ਦਿਨਾਂ ਵਿੱਚ, ਤਿੰਨ ਮਹੀਨਿਆਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਪਰੰਤੂ ਗੱਲ ਇੱਥੇ ਹੀ ਨਹੀਂ ਮੁੱਕਦੀ। ਹੁਣ ਜੇਕਰ ਝਾੜ ਦੀ ਗੱਲ ਕਰੀਏ ਤਾਂ ਦੋਸਤੋ, ਪੂਸਾ ਯੂਨੀਵਰਸਿਟੀ ਜੋ ਕੁਝ ਮਰਜ਼ੀ ਕਹੀ ਜਾਵੇ, ਪਰ ਪਿਛਲੇ ਸਾਲ ਜਿੰਨਾ ਵੀ ਕਿਸਾਨ ਵੀਰਾਂ ਕੋਲ ਇਸ ਦਾ ਟਰਾਇਲ ਸੀਗਾ, ਉਹਨਾਂ ਦਾ ਕਹਿਣਾ ਕਿ ਸਾਨੂੰ ਇਸ ਵੈਰਾਈਟੀ ਨੇ ਬਹੁਤ ਹੀ ਜ਼ਿਆਦਾ ਨਿਰਾਸ਼ ਕੀਤਾ, ਝਾੜ ਕੁਛ ਖਾਸ ਨਹੀਂ ਆਇਆ। ਤਾਂ ਇਸ ਕਰਕੇ ਜੇਕਰ ਕੋਈ ਕਿਸਾਨ ਵੀਰ ਇਹ ਸੋਚਦਾ ਨਾ ਵੀ ਪੂਸਾ ਵੀਹ ਨੱਬੇ ਲਾਵਾਂਗੇ, ਚਾਲੀ ਕਵੰਟਲ ਬਿਆਲੀ ਕਵੰਟਲ ਕਿੱਲੇ ਦਾ ਸੌ ਮਣ ਕੱਢਾਂਗੇ, ਤਾਂ ਭੁੱਲ ਜਾਓ। ਪਿਛਲੇ ਸਾਲ ਇਸ ਵੈਰਾਈਟੀ ਦਾ ਝਾੜ ਅਠਾਈ ਤੀਹ ਕੁਆਂਟਲ ਤੋਂ ਵੀ ਹੇਠਾਂ ਰਹਿ ਗਿਆ ਸੀ, ਜਾਂ ਇੰਨਾ ਕੁ ਮੰਨ ਲਓ। ਤਾਂ ਕੁੱਲ ਮਿਲਾ ਕੇ ਦੋਸਤੋ, ਕੋਈ ਜ਼ਿਆਦਾ ਵਧੀਆ ਝਾੜ ਇਸ ਵੈਰਾਈਟੀ ਦਾ ਨਹੀਂ ਆਇਆ। ਪੂਸਾ ਚੁਤਾਲੀ ਦੀ ਸੋਧ ਤਾਂ ਕੱਢਤੀ, ਪਰੰਤੂ ਪੂਸਾ ਚੁਤਾਲੀ ਦੇ ਬਰਾਬਰ ਦਾ ਝਾੜ ਨਹੀਂ ਮਿਲਿਆ। ਹਾਂ, ਇੱਕ ਗੱਲ ਪੱਕੀ ਆ, ਦਿਨ ਇਹ ਬਹੁਤ ਘੱਟ ਲੈ ਕੇ ਜਾਂਦੀ ਆ ਪੱਕਣ ਦੇ ਵਿੱਚ, ਤਾਂ ਨਾ ਜਦੋਂ ਲਾਈ ਐਂ ਲੱਗਦਾ ਜਿਵੇਂ ਗੱਪ ਵਾਂਗੂ ਪੱਕ ਜਾਂਦੀ ਆ। ਤੇ ਦੂਜਾ ਸਭ ਤੋਂ ਵੱਡਾ ਕਾਰਨ, ਪਰਾਲੀ ਵੀ ਬਹੁਤ ਬਣਦੀ ਆ। ਪੂਸਾ ਚੁਤਾਲੀ ਵਾਂਗ ਹਾਈਟ ਇਸ ਦੀ ਕਾਫੀ ਹੁੰਦੀ ਹੈਗੀ। ਤਾਂ ਦੋਸਤੋ, ਬਿਮਾਰੀ ਇਸ ਦੇ ਵਿੱਚ ਕੋਈ ਵੀ ਨਹੀਂ ਆਉਂਦੀ, ਕਿਉਂਕਿ ਨਵੀਂ ਵੈਰਾਈਟੀ ਹੈ ਨਾ। ਹੁਣ ਜਿਹੜੀਆਂ ਆਪਾਂ ਨਵੀਆਂ ਵੈਰਾਈਟੀਆਂ ਲਗਾਉਂਦੇ ਹਾਂ, ਚਾਹੇ ਉਹ ਝੋਨੇ ਦੀਆਂ ਚਾਹੇ ਉਹ ਕਣਕ ਦੀਆਂ, ਉਸ ਦਾ ਲਗਾਉਣ ਦਾ ਇੱਕੋ ਹੀ ਫਾਇਦਾ ਹੁੰਦਾ ਆਪਾਂ ਨੂੰ ਕਿ ਉਹਨਾਂ ਦੇ ਵਿੱਚ ਬਿਮਾਰੀਆਂ ਬਹੁਤ ਹੀ ਜ਼ਿਆਦਾ ਘੱਟ ਆਉਂਦੀਆਂ। ਰਹੀ ਗੱਲ ਝਾੜ ਦੀ, ਹੁਣ ਝਾੜ ਤਾਂ ਆਪਾਂ ਜਦੋਂ ਲਾਵਾਂਗੇ, ਆਪਣੇ ਖੇਤਾਂ ਦੇ ਵਿੱਚ ਚੈੱਕ ਕਰਾਂਗੇ, ਉਦੋਂ ਪਤਾ ਲੱਗਦਾ ਕਿੰਨਾ ਕੁ ਆਉਂਦਾ। ਬਾਕੀ ਇਸ ਵਾਰ ਇਹ ਵੈਰਾਈਟੀ ਰਿਲੀਜ਼ ਹੋ ਚੁੱਕੀ ਆ, ਆਪਣੇ ਕਿਸਾਨ ਵੀਰ ਲਾਉਣਗੇ ਤਾਂ ਆਪਣੇ ਕੋਲ ਸਹੀ ਸਹੀ ਡਾਟਾ ਆ ਜਾਵੇਗਾ ਕਿ ਇਹ ਵਾਕਈ ਝਾੜ ਘੱਟ ਦਿੰਦੀ ਆ ਕਿ ਜਿਹੜੇ ਪਹਿਲਾਂ ਟਰਾਇਲ ਲਾਏ ਸੀ, ਕਿਉਂਕਿ ਪਹਿਲੇ ਜਿਹੜੇ ਟਰਾਇਲ ਹੁੰਦੇ ਨਾ ਬਹੁਤ ਜ਼ਿਆਦਾ ਥੋੜ੍ਹੇ ਕਿਸਾਨ ਵੀਰਾਂ ਕੋਲ ਹੁੰਦੇ ਆ, ਹੋ ਸਕਦਾ ਉਹਨਾਂ ਤੋਂ ਕੋਈ ਗਲਤੀ ਹੋ ਗਈ ਹੋਵੇ। ਪਰੰਤੂ ਦੋਸਤੋ, ਇੱਕ ਗੱਲ ਤਾਂ ਪੱਕੀ ਆ, ਪੂਸਾ ਚੁਤਾਲੀ ਦਾ ਰਿਕਾਰਡ ਇਹ ਵੈਰਾਈਟੀ ਨਹੀਂ ਤੋੜ ਸਕਦੀ, ਉਨਾ ਜ਼ਿਆਦਾ ਝਾੜ ਇਸ ਵੈਰਾਈਟੀ ਦਾ ਹੈ ਨਹੀਂ ਗਾ। ਧੰਨਵਾਦ ਦੋਸਤੋ।